ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਿਕਾਰ ਲੈ ਕੇ। ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਿਕਾਰ ਲੈ ਕੇ। ਸਭ ਮਾਈ ਭਾਈ ਰਲ ਮਿਲ ਕੇ ਸ਼ਰਧਾ ਦੇ ਫੁੱਲ ਚੜ੍ਹਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਜਿੱਥੇ ਹੋਈ ਸ਼ਹੀਦੀ ਬੱਚਿਆਂ ਦੀ, ਦੋ ਪਲ ਨੀਹਾਂ ਕੋਲ ਜਾ ਬਹੀਏ। ਜਿੱਥੇ ਠੰਡੇ ਬੁਰਜ ਵਿੱਚ ਲਾਲ ਠਰੇ, ਅਸੀਂ ਜਾ ਕੇ ਉੱਥੇ ਰਾਤ ਰਹੀਏ। ਜਿੱਥੇ ਸਿੱਖੀ ਮਹਿਲ ਉਸਾਰੇ ਗਏ, ਬੱਚਿਆਂ ਨੂੰ ਜਗ੍ਹਾ ਦਿਖਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਜਿੱਥੇ ਧਰਮ ਦੀ ਖਾਤਰ ਲਾਲ ਦੋਵੇਂ ਨੀਹਾਂ ਵਿੱਚ ਜਿਉਂਦੇ ਚਿਣੇ ਗਏ। ਜਿੱਥੇ ਇੱਟਾਂ ਦੇ ਨਾਲ ਬੱਚਿਆਂ ਦੇ ਪਰ ਪੱਕ ਹੌਸਲੇ ਮਿਣੇ ਗਏ। ਉਹ ਜਬਰ ਜ਼ੁਲਮ ਦੀ ਹੱਦ ਵਾਲੀ ਸਭਨਾਂ ਨੂੰ ਕਥਾ ਸੁਣਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਸਦਾ ਯਾਦ ਕਰੂਗੀ ਦੁਨੀਆ ਬਈ ਉਹਨਾਂ ਬੱਚਿਆਂ ਦੀ ਕੁਰਬਾਨੀ ਨੂੰ। ਸਾਡਾ ਸੌ ਸੌ ਵਾਰੀ ਸੀਸ ਝੁਕੇ ਉਸ ਚੌਂ ਪੁੱਤਰਾਂ ਦੇ ਦਾਨੀ ਨੂੰ। ਭੱਟੀ ਪੜੀ ਵਾਲਿਆ ਚੱਲ ਚੱਲੀਏ, ਉਹ ਮਿੱਟੀ ਮਸਤਕ ਲਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ।
ਲੰਗਰ ਚੱਲ ਰਿਹਾ?
ਸਵੇਰ ਤੋਂ ਸਰ, ਸਵੇਰ ਤੋਂ ਚੱਲ ਰਿਹਾ ਜੀ।
ਕਿੰਨੇ ਵਜੇ ਤੱਕ ਦੀ ਸੰਭਾਵਨਾ
ਸਰ, ਸ਼ਾਮ ਨੂੰ 5-6 ਵੱਜ ਜਾਣੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਬਾਰਿਸ਼ ਨੇ ਥੋੜ੍ਹਾ ਜਿਹਾ ਕੰਮ
ਬਾਰਿਸ਼ ਕਰਕੇ ਥੋੜ੍ਹਾ ਜਿਹਾ ਉਹ ਦਿੱਕਤ ਆ ਰਹੀ ਹੈ ਜੀ।
ਹਾਂਜੀ। ਪਰ ਫਿਰ ਵੀ ਅਸੀਂ ਦੇਖ ਰਹੇ ਵੀ ਰਸ਼ ਪੂਰਾ, ਸੰਗਤ ਦੇ ਵਿੱਚ, ਲੰਗਰ ਦੇ ਪ੍ਰਤੀ ਪੂਰਾ ਹੈਗਾ ਜੋਸ਼।
ਬਿਲਕੁਲ ਜੀ, ਬਿਲਕੁਲ।
ਤੇ ਅੱਗੇ ਹੋਰ ਵੀ ਕੀ ਕੀ ਲੰਗਰ ਅੱਗੇ ਲਗਾਉਂਦੇ ਹੋ ਹਰੇਕ ਪ੍ਰੋਗਰਾਮ ਦੇ ਉੱਪਰ?
ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਯਾਨੀ ਕਿ ਪ੍ਰਸ਼ਾਦਾ ਔਰ ਮਿਕਸ ਵੈਜ ਸਬਜ਼ੀ ਲਗਾਈ ਹੈ ਜੀ।
ਜੀ।
ਹਾਂਜੀ।
ਤੇ ਪੂਰਾ ਇਲਾਕੇ ਦਾ ਸਹਿਯੋਗ ਹੈ ਜੀ?
ਪੂਰਾ ਇਲਾਕੇ ਦੇ ਸਹਿਯੋਗ ਨਾਲ ਹੀ ਹੋ ਰਿਹਾ ਜੀ। ਬਾਕੀ ਮੁੱਖ ਅਫਸਰ ਥਾਣਾ ਸਦਰ ਕੁਰਾਲੀ ਵੱਲੋਂ ਉਹਨਾਂ ਦੇ ਸਹਿਯੋਗ ਔਰ ਪੂਰੇ ਸਟਾਫ ਦੇ ਸਹਿਯੋਗ ਨਾਲ ਹੀ ਇਹ ਲੰਗਰ ਲਗਾਇਆ ਜੀ।
ਲਓ ਬੜਾ ਲਓ ਸਾਹਿਬ ਮਿਹਰਬਾਨੀ ਜੀ।
ਜੀ। ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕਾ ਲੰਗਰ ਚੱਲ ਰਿਹਾ ਇੱਥੇ। ਸਾਡਾ ਕੁਰਾਲੀ ਦਾ ਸਦਰ ਥਾਣਾ ਹੈ। ਇੱਥੋਂ ਦੇ ਸਾਰੇ ਕਰਮਚਾਰੀਆਂ ਨੇ ਬੜੇ ਪਿਆਰ ਅਤੇ ਉਤਸ਼ਾਹ ਦੇ ਨਾਲ ਸੁਮਿਲਤ ਹੋ ਕਰਕੇ ਉਹਨਾਂ ਦੀ ਯਾਦ ਅੰਦਰ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਜੋ ਬਾਹਰ ਇਹਨਾਂ ਨੇ ਬੈਨਰ ਵੀ ਲਾਇਆ ਹੋਇਆ, ਮੈਂ ਵੀਰ ਜੀ ਨੂੰ ਬੇਨਤੀ ਕਰੂੰਗਾ ਕਿ ਬਾਅਦ ਵਿੱਚ ਉਹ ਦਿਖਾਇਆ ਵੀ ਜਾਵੇ ਨਾਲ। ਤੇ ਉਹਦੇ ਸਬੰਧ ਵਿੱਚ ਬੜੇ ਉਤਸ਼ਾਹ ਦੇ ਨਾਲ ਇਹ ਸ਼ਹੀਦੀ ਸਮਾਗਮ ਦੇ ਸਬੰਧ ਵਿੱਚ ਸੇਵਾ ਕਰ ਰਹੇ ਨੇ, ਗੁਰੂ ਕੇ ਲੰਗਰ ਚੱਲ ਰਹੇ ਨੇ ਹਰ ਸਾਲ ਦੀ ਤਰ੍ਹਾਂ। ਤੇ ਵਾਕਿਆ ਹੀ ਬਹੁਤ ਮਹਾਨ ਗੱਲ ਹੈ, ਜਿਵੇਂ ਕਵੀਰਾਜ ਕਵੀ ਅੱਲਾ ਯਾਰ ਖਾਂ ਜੋਗੀ ਜੀ ਹੋਏ ਨੇ, ਬੜੇ ਪਿਆਰੇ ਬਚਨ ਲਿਖੇ ਆ, ਕਹਿੰਦੇ, "बस एक ही तीर्थ है हिंद में यात्रा के लिए, जहीं बाप ने बेटे कटाए खुदा के लिए, चमक है मेहर की चमकौर तेरे ज़र्रों में, यहीं से बन के सितारे गए शमा के लिए।" ਉਹਨਾਂ ਦੀ ਮਹਾਨ ਸ਼ਹਾਦਤ ਦੇ ਸਬੰਧ ਵਿੱਚ ਜੋ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋ ਗਏ ਤੇ ਦੋ ਸਰਹੰਦ ਦੇ ਸਬੰਧ ਵਿੱਚ ਜੋ ਅੱਜ ਦਾ ਸ਼ਹੀਦੀ ਦਿਹਾੜਾ ਸਮਾਗਮ ਕੀਤਾ ਜਾ ਰਿਹਾ ਅਤੇ ਇਹ ਸਮੂਹ ਸੰਗਤ ਅਤੇ ਇੱਥੋਂ ਦੇ ਥਾਣੇ ਦੇ ਕਰਮਚਾਰੀ ਬੜੇ ਉਤਸ਼ਾਹ ਦੇ ਨਾਲ ਹਰ ਸਾਲ ਦੇ ਅੰਦਰ ਇਸੇ ਤਰ੍ਹਾਂ ਹੀ ਕਰਦੇ ਨੇ ਸੇਵਾ, ਤੇ ਸਤਿਗੁਰੂ ਇਹਨਾਂ ਨੂੰ ਇਸੇ ਤਰ੍ਹਾਂ ਸੇਵਾ ਦੇ ਵਿੱਚ ਲਾਈ ਰੱਖਣ। ਤੇ ਸਾਡੇ ਵੀਰ ਬੜੇ ਉਤਸ਼ਾਹ ਦੇ ਨਾਲ ਨਾਲ ਕਵਰ ਵੀ ਕਰ ਰਹੇ ਨੇ, ਇਹਨਾਂ ਵੀ ਆਪਣੀ ਸੇਵਾ ਦੇ ਨਾਲ ਜੋੜੇ ਹੋਏ ਨੇ। ਗੁਰੂ ਸਾਰਿਆਂ ਤੇ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।